America ਤੋਂ ਭਾਰਤੀਆਂ ਨੂੰ Deport ਕੀਤਾ ਗਿਆ। ਖਬਰਾਂ ਇਹ ਸੀਗੀਆਂ ਕਿ 200 ਤੋਂ ਵੱਧ ਨੂੰ Deport ਕੀਤਾ ਜਾ ਰਿਹਾ ਹੈ, ਪਰ 104-5 ਦੇ ਕਰੀਬ ਹੀ ਲੋਕ ਨੇ ਜਿਹੜੇ ਉਹ Deport ਕੀਤੇ ਗਏ, ਜਿਹਦੇ ਵਿੱਚ 30 ਪੰਜਾਬ ਦੇ ਨੇ, 33 ਇੱਧਰੋਂ ਹਰਿਆਣੇ ਵਾਲੇ ਨੇ ਤੇ ਗੁਜਰਾਤ ਵਾਲੇ ਹੋ ਗਏ ਤੇ ਹੋਰਨਾਂ ਵੀ ਕਈ ਸੂਬਿਆਂ ਦੇ ਨਾਲ ਸੰਬੰਧਿਤ ਨੇ, ਚੰਡੀਗੜ੍ਹ ਦੇ ਵੀ ਨੇ।
ਹਰਿਆਣਾ, ਗੁਜਰਾਤ।
ਪਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਹੱਥਕੜੀਆਂ ਲਗਾ ਕੇ, ਤਾਂ ਉਹ ਵੀ ਸਵਾਲ ਖੜ੍ਹੇ ਕਰਦਾ। ਕਹਿੰਦੇ ਕਈ ਥਾਵਾਂ ਦੇ ਉੱਤੇ ਤੇਲ ਵਗੈਰਾ ਵੀ ਬਦਲਿਆ ਗਿਆ, ਮੇਨਟੇਨੈਂਸ ਵੀ ਹੋਈ ਜਹਾਜ਼ ਦੀ, ਪਰ ਉਹਦੇ ਬਾਵਜੂਦ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ। ਇੱਕ ਤਰੀਕੇ ਨਾਲ ਉਹਨਾਂ ਨੂੰ ਬੰਧਕ ਬਣਾ ਕੇ ਹੀ ਇੱਥੋਂ ਤੱਕ ਲਿਆਂਦਾ ਗਿਆ। ਨੌਜਵਾਨ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਨੇ, ਜਿਹਦੇ ਵਿੱਚ ਕੁੜੀਆਂ ਵੀ ਨੇ, ਮੁੰਡੇ ਵੀ ਨੇ, ਬੱਚੇ ਵੀ ਨੇ, ਤੇ ਉਹ ਹੁਣ ਅੱਗੇ ਕੀ ਕਰਨਗੇ, ਇਹ ਸਭ ਜਿਹੜੀ ਹੈ ਚਰਚਾ ਛਿੜੀ ਹੋਈ ਹੈ। ਖਾਸ ਕਰ ਕਈਆਂ ਨੇ ਤਾਂ 40-40, 45 ਲੱਖ ਤੋਂ ਲੈ ਕੇ ਕਰੋੜਾਂ ਰੁਪਏ ਏਜੰਟਾਂ ਦੇ ਹਵਾਲੇ ਕਰ ਦਿੱਤੇ, ਤੇ ਹੁਣ ਇਸ ਤੋਂ ਬਾਅਦ ਚ ਏਜੰਟਾਂ ਤੇ ਵੀ ਕਾਰਵਾਈਆਂ ਹੋ ਰਹੀਆਂ ਨੇ। ਦੋ ਤਿੰਨ ਏਜੰਟ ਕਰਨਾਲ ਦੇ ਨੇ ਜਿਨ੍ਹਾਂ ਦੇ ਉੱਤੇ ਕੇਸ ਹੋ ਗਿਆ। ਇੱਕ ਅੰਮ੍ਰਿਤਸਰ ਦਾ ਏਜੰਟ ਆ, ਉਹਦੇ ਉੱਤੇ ਵੀ ਕੇਸ ਦਰਜ ਹੋ ਗਿਆ, ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਤੇ Donkey ਲਵਾ ਕੇ America ਭੇਜਣ ਦੀ ਕੋਸ਼ਿਸ਼ ਕੀਤੀ, ਜਿੱਥੇ ਉਹ ਜਾ ਕੇ ਡਿਟੇਨ ਹੋ ਗਏ। ਅਜੇ ਵੀ ਉੱਥੋਂ ਦੇ ਜਿਹੜੇ ਸੈਂਟਰ ਨੇ ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਡਿਟੇਨ ਕੀਤਾ ਗਿਆ।
ਦੇਖੋ, ਜਿਹੜਾ 104 ਵਿਅਕਤੀ ਆਏ ਨੇ, ਆਪਣੇ ਮੁਤਾਬਕ ਤਾਂ ਉਹ ਵਿਚਾਰੇ ਨੇ ਅਮਰੀਕਾ ਦੀ ਨਜ਼ਰ ਦੇ ਵਿੱਚ, ਉਹ ਕਥਿਤ ਰੂਪ ਦੇ ਵਿੱਚ ਦੋਸ਼ੀ ਨੇ। ਚੰਗਾ ਹੁੰਦਾ ਜੇ ਦੋਵੇਂ ਮੁਲਕ ਆਪਸ ਵਿੱਚ ਦੀ ਗੱਲ ਕਰ ਲੈਂਦੇ। ਦਾਅਵਾ ਤਾਂ Modi ਸਾਹਿਬ ਬਹੁਤ ਵੱਡਾ ਕਰਦੇ ਆ ਕਿ ਇਹ Trump ਸਾਹਿਬ ਤਾਂ ਸਾਡੇ ਮਿੱਤਰ ਨੇ, ਉਹਨਾਂ ਨਾਲ ਆਹ ਕੁਛ ਨਾ ਵਾਪਰਦਾ, ਉਹਨਾਂ ਦੀਆਂ ਬੇੜੀਆਂ ਤੇ ਹੱਥ ਕਰੀਆਂ ਉਹਨਾਂ ਦੇ ਮੁਲਕ 'ਚ ਹੀ ਛੱਡ ਦਿੰਦੇ।
ਦਿੱਲੀ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਨਤੀਜੇ ਵੀ ਆ ਗਏ ਨੇ। ਇਹਨਾਂ ਨਤੀਜਿਆਂ ਦੇ ਵਿੱਚ ਬੀਜੇਪੀ ਤਕਰੀਬਨ 26-27 ਸਾਲਾਂ ਦੇ ਬਾਅਦ ਸੱਤਾ ਦੇ ਵਿੱਚ ਆਈ ਹੈ। ਕਿਹਾ ਜਾ ਰਿਹਾ ਸੀਗਾ Modi ਸਾਹਿਬ ਵੱਲੋਂ ਕਿ ਡਬਲ ਇੰਜਣ ਸਰਕਾਰ ਲਿਆਵਾਂਗੇ, ਤਾਂ ਡਬਲ ਇੰਜਣ ਸਰਕਾਰ ਹੁਣ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਕੇਂਦਰ ਦੇ ਵਿੱਚ ਵੀ ਭਾਜਪਾ ਸਰਕਾਰ, ਦਿੱਲੀ ਦੇ ਵਿੱਚ ਰਾਜਧਾਨੀ ਦੇ ਵਿੱਚ ਵੀ ਹੁਣ ਭਾਜਪਾ ਦੀ ਸਰਕਾਰ। ਆਮ ਆਦਮੀ ਪਾਰਟੀ ਨੂੰ ਕਹਿ ਲਈਏ ਤਾਂ ਸਿੱਧਾ ਝਟਕਾ ਲੱਗਿਆ, ਆਤਿਸ਼ੀ ਹੀ ਆਪਣੀ ਸੀਟ ਬਚਾ ਸਕੇ ਨੇ, ਬਾਕੀ ਬਹੁਤੇ ਵੱਡੇ ਵੱਡੇ ਦਿੱਗਜ ਲੀਡਰ ਨੇ ਜਿਹੜੇ ਉਹ ਢਹਿ ਢੇਰੀ ਹੋ ਗਏ।
ਤਾਂ ਆਮ ਆਦਮੀ ਪਾਰਟੀ ਸੀਟਾਂ ਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਸੀ, ਇਸ ਕਰਕੇ ਇਹਨਾਂ ਨੂੰ ਸੱਦਾ ਦਿੱਤਾ ਗਿਆ। ਇਹਨਾਂ ਨੇ ਫਿਰ ਕਾਂਗਰਸ ਨਾਲ ਸਮਝੌਤਾ ਕਰ ਲਿਆ, ਸਰਕਾਰ ਬਣਾ ਲਈ।
ਪ੍ਰਧਾਨ ਮੰਤਰੀ ਸਾਹਿਬ ਤਾਂ ਹੀ ਤਾਂ ਤੰਜ ਕੱਸਦੇ ਨੇ ਕਿ AK49 Arvind kejriwal 49 ਦਿਨ ਦੀ ਸਰਕਾਰ। ਇਹ ਚੀਜ਼ਾਂ ਜਦੋਂ ਇੱਥੇ ਦੇਖਣ ਨੂੰ ਮਿਲ ਗਿਆ ਆਪਾਂ ਨੂੰ। ਫਿਰ ਅਗਲੀ ਵਾਰੀ ਇਹ kejriwal ਸਾਹਿਬ ਲੈ ਗਏ ਬਹੁਮਤ, 17 ਚੋਂ 67 ਸੀਟਾਂ, ਤੀਜੀ ਵਾਰ ਮਿਲਦੀਆਂ ਨੇ ਇਹਨਾਂ ਨੂੰ 62। ਨਤੀਜੇ ਚ ਆਇਆ ਉਹ ਹੈਗੀ ਆ ਕਾਂਗਰਸ। ਭਗਵੰਤ ਮਾਨ ਇੱਥੇ ਕਹਿੰਦਾ ਹੁੰਦਾ ਸੀ ਨਾ, 13 ਤੇ 0 ਪੰਜਾਬ ਬਣੂਗਾ ਹੀਰੋ, ਤੇ ਫਿਰ 0 ਰਹਿ ਗਈ ਕਾਂਗਰਸ ਕੋਲੇ ਤੀਜੀ ਵਾਰ ਦਿੱਲੀ ਦੇ ਵਿੱਚ। ਔਰ ਭਾਰਤੀ ਜਨਤਾ ਪਾਰਟੀ ਮੁੱਖ ਮੰਤਰੀ ਦਾ ਉਮੀਦਵਾਰ ਉਹਨਾਂ ਦਾ ਹੋਵੇਗਾ, ਅਗਲੇ 5 ਸਾਲ ਸਰਕਾਰ ਉਹਨਾਂ ਨੇ ਚਲਾਉਣੀ।
ਸ਼੍ਰੋਮਣੀ ਅਕਾਲੀ ਦਲ ਵੀ ਭਰਤੀ ਮੁਹਿੰਮ ਸ਼ੁਰੂ ਕਰਕੇ ਬੈਠਾ ਹੈ। ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਤਾਂ ਇਸ ਕਮੇਟੀ ਦੀ ਪਲੇਠੀ Meeting ਪਟਿਆਲਾ ਦੇ ਬਹਾਦਰਗੜ੍ਹ ਵਿਖੇ ਹੁੰਦੀ ਹੈ ਤੇ ਉਹਦੇ ਵਿੱਚ ਕਈ ਵਿਚਾਰਾਂ ਕੀਤੀਆਂ ਜਾਂਦੀਆਂ ਨੇ। ਤੇ ਹੁਣ ਕਹਿੰਦੇ ਟੀਚਾ ਸਾਡਾ ਪਹਿਲਾਂ 25 ਲੱਖ ਦਾ ਸੀਗਾ ਤੇ ਹੁਣ ਅਸੀਂ 35 ਲੱਖ ਦੇ ਕਰੀਬ ਇਸ ਨੂੰ ਲੈ ਕੇ ਜਾਵਾਂਗੇ।
25 ਲੱਖ ਤਾਂ ਕਰ ਲਈ ਨਾ, ਤੇ ਵੋਟ ਪੈਂਦੀ ਕਿੰਨੀ ਹੈ ਇਹਨਾਂ ਨੂੰ ਅਬ ਲੋਕ ਸਭਾ ਚੋਣਾਂ 'ਚ 18 ਲੱਖ। ਇਹਦਾ ਮਤਲਬ ਉਦੋਂ ਬਾਅਦ ਐਡੀ ਲਹਿਰ ਚੱਲ ਗਈ ਅਕਾਲੀ ਦਲ ਦੀ ਕਿ ਭਰਤੀ ਮੁਹਿੰਮ ਦੇ ਵਿੱਚ ਤਾਂ 25 ਲੱਖ ਕਰ ਚੁੱਕੇ ਨੇ, 35 ਲੱਖ ਦਾ ਟੀਚਾ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਹਿਤਾ ਨਹੀਂ, 7 ਮੈਂਬਰੀ ਹੀ ਉਹਦੀ ਅਗਵਾਈ ਵਿੱਚ ਹੀ ਜਿਹੜੀ ਆ ਭਰਤੀ ਮੁਹਿੰਮ ਉਹ ਮੰਨੀ ਜਾਊਗੀ। ਔਰ ਜਿਹੜਾ ਕੁਝ ਭਰਤੀ ਮੁਹਿੰਮ ਦਾ ਕਰ ਰਹੇ ਨੇ ਉਹ ਸਭ ਦੇ ਸਾਹਮਣੇ ਹੈ, ਉਹਦੇ ਵਿਸਥਾਰ 'ਚ ਜਾਇਓ ਤੁਹਾਨੂੰ ਪਤਾ ਲੱਗ ਜੂ ਭਰਤੀ ਮੁਹਿੰਮ ਦਾ ਅਸਰ ਕਿੰਨਾ ਕੁ ਹੈ।
ਸਤਿ ਸ੍ਰੀ ਅਕਾਲ। ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਹਾਨੂੰ ਜਾਣੂ ਕਰਵਾਉਣੇ ਆ ਕਿ ਹਫ਼ਤੇ ਦੇ ਦੌਰਾਨ ਦੇਸ਼ ਦੇ ਵਿੱਚ, ਰਾਜਨੀਤੀ ਦੇ ਵਿੱਚ, ਵਿਦੇਸ਼ ਦੇ ਵਿੱਚ ਕੀ ਕੁਝ ਵਾਪਰ ਗਿਆ। ਤੇ ਤੁਹਾਡਾ ਪੂਰਾ ਇਸ ਦੇ ਨਾਲ ਜੁੜਨਾ ਵੀ ਲਾਜ਼ਮੀ ਹੋ ਜਾਂਦਾ ਹੈ ਕਿਉਂਕਿ ਹਫ਼ਤੇ ਭਰ ਦਾ ਜੋ ਕੁਝ ਆ ਬਿਊਰਾ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਜਾਂਦਾ ਹੈ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਧਰਮਿੰਦਰ ਜੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਨਤੀਜੇ ਵੀ ਆ ਗਏ ਨੇ। ਇਹਨਾਂ ਨਤੀਜਿਆਂ ਦੇ ਵਿੱਚ ਬੀਜੇਪੀ ਤਕਰੀਬਨ 26-27 ਸਾਲਾਂ ਦੇ ਬਾਅਦ ਸੱਤਾ ਦੇ ਵਿੱਚ ਆਈ ਹੈ। ਕਿਹਾ ਜਾ ਰਿਹਾ ਸੀਗਾ Modi ਸਾਹਿਬ ਵੱਲੋਂ ਕਿ ਡਬਲ ਇੰਜਣ ਸਰਕਾਰ ਲਿਆਵਾਂਗੇ, ਤਾਂ ਡਬਲ ਇੰਜਣ ਸਰਕਾਰ ਹੁਣ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਕੇਂਦਰ ਦੇ ਵਿੱਚ ਵੀ ਭਾਜਪਾ ਸਰਕਾਰ, ਦਿੱਲੀ ਦੇ ਵਿੱਚ ਰਾਜਧਾਨੀ ਦੇ ਵਿੱਚ ਵੀ ਹੁਣ ਭਾਜਪਾ ਦੀ ਸਰਕਾਰ। ਆਮ ਆਦਮੀ ਪਾਰਟੀ ਨੂੰ ਕਹਿ ਲਈਏ ਤਾਂ ਸਿੱਧਾ ਝਟਕਾ ਲੱਗਿਆ, ਆਤਿਸ਼ੀ ਹੀ ਆਪਣੀ ਸੀਟ ਬਚਾ ਸਕੇ ਨੇ, ਬਾਕੀ ਬਹੁਤੇ ਵੱਡੇ ਵੱਡੇ ਦਿੱਗਜ ਲੀਡਰ ਨੇ ਜਿਹੜੇ ਉਹ ਢਹਿ ਢੇਰੀ ਹੋ ਗਏ। ਸੌਰਵ ਭਾਰਦਵਾਜ ਤੋਂ ਲੈ ਕੇ ਮਨੀਸ਼ ਸਿਸੋਦੀਆ ਤੇ ਇਸ ਤੋਂ ਇਲਾਵਾ ਅਰਵਿੰਦ kejriwal ਵੀ ਆਪਣੀ ਸੀਟ ਨਹੀਂ ਬਚਾ ਸਕੇ। ਹਾਲਾਂਕਿ ਪਿੱਛੇ ਜੇ ਕਾਫੀ ਉਹਨਾਂ ਨੇ ਜਦੋਂ ਅਸਤੀਫਾ ਦਿੱਤਾ, ਕਿਹਾ ਸੀਗਾ ਕਿ ਮੈਂ ਦੁਬਾਰਾ ਆਉਂਗਾ, ਤੁਸੀਂ ਮੇਰੇ ਕੰਮਾਂ ਨੂੰ ਦੇਖ ਕੇ ਵੋਟ ਪਾਇਓ, ਪਰ ਸ਼ਾਇਦ ਦਿੱਲੀ ਦੇ ਵਿੱਚ ਕੰਮ ਹੋਏ ਨਹੀਂ ਜਾਂ ਉਹਨਾਂ ਦੇ ਕੰਮਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ ਜਾਂ ਫਿਰ ਦਿੱਲੀ ਦੇ ਲੋਕ ਬਦਲ ਚਾਹੁੰਦੇ ਸੀਗੇ। ਕਾਫੀ ਕੁਝ ਨਜ਼ਰ ਆ ਰਿਹਾ ਹੈ ਇਸ ਦੇ ਵਿੱਚ, ਪਰ ਹੁਣ ਆਮ ਆਦਮੀ ਪਾਰਟੀ ਦਿੱਲੀ ਦੀ ਸੱਤਾ ਤੋਂ ਬਾਹਰ ਹੋ ਗਈ ਹੈ ਜੀ।
ਦੇਖੋ, ਆਮ ਆਦਮੀ ਪਾਰਟੀ ਜਦੋਂ 2013 ਦੇ ਵਿੱਚ ਇਹ ਪਹਿਲੀ ਵਾਰ ਆਏ, ਇਹਨਾਂ ਨੂੰ ਜਿਹੜੀਆਂ ਸੀਟਾਂ ਮਿਲੀਆਂ ਸੀ ਉਹ ਬਹੁਮਤ ਤੋਂ ਘੱਟ ਸੀ, ਸ਼ਾਇਦ 28 ਜਾਂ 29 ਸੀ।
ਹੂੰ ਹੂੰ
ਇਹਨਾਂ ਨੇ ਫਿਰ ਸਰਕਾਰ ਬਣਾਉਣ ਬਾਅਦ, ਕਿਉਂਕਿ ਪਾਰਟੀ ਵਿਅਕਤੀਗਤ ਭਾਰਤੀ ਜਨਤਾ ਪਾਰਟੀ, ਆਪਣਾ ਆਮ ਆਦਮੀ ਪਾਰਟੀ ਸੀਟਾਂ ਦੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਸੀ, ਇਸ ਕਰਕੇ ਇਹਨਾਂ ਨੂੰ ਸੱਦਾ ਦਿੱਤਾ ਗਿਆ।
ਹੂੰ
ਇਹਨਾਂ ਨੇ ਫਿਰ ਕਾਂਗਰਸ ਨਾਲ ਸਮਝੌਤਾ ਕਰ ਲਿਆ, ਸਰਕਾਰ ਬਣਾ ਲਈ। ਸਰਕਾਰ ਚੱਲੀ 49 ਦਿਨ। ਪ੍ਰਧਾਨ ਮੰਤਰੀ ਸਾਹਿਬ ਤਾਂ ਹੀ ਤਾਂ ਤੰਜ ਕੱਸਦੇ ਨੇ ਕਿ AK49 Arvind kejriwal 49 ਦਿਨ ਦੀ ਸਰਕਾਰ।
ਹੂੰ
ਇਹ ਚੀਜ਼ਾਂ ਜਦੋਂ ਇੱਥੇ ਦੇਖਣ ਨੂੰ ਮਿਲ ਗਿਆ ਆਪਾਂ ਨੂੰ। ਫਿਰ ਅਗਲੀ ਵਾਰੀ ਇਹ kejriwal ਸਾਹਿਬ ਲੈ ਗਏ ਬਹੁਮਤ, 17 ਚੋਂ 67 ਸੀਟਾਂ। ਤੀਜੀ ਵਾਰ ਮਿਲਦੀਆਂ ਨੇ ਇਹਨਾਂ ਨੂੰ 62। ਪਹਿਲੀ ਵਾਰ ਤੋਂ ਬਾਅਦ ਇਹਨਾਂ ਨੇ ਦੁਹਾਈ ਦਿੱਤੀ ਵੀ ਜੇ ਕੰਮ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਪੂਰਨ ਬਹੁਮਤ ਦਿਓ। ਲੋਕ ਇਹਦੀਆਂ ਗੱਲਾਂ ਦੇ ਵੇਗ ਦੇ ਵਿੱਚ ਇੰਨੇ ਕੁ ਵੱਧ ਗਏ, ਉਹਨਾਂ ਨੇ ਇਹਨਾਂ ਨੂੰ 67 ਸੀਟਾਂ ਦੇ ਦਿੱਤੀਆਂ। ਹੁਣ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਦਾ ਜੇ ਆਪਾਂ ਇਹ ਚੀਜ਼ ਦੇਖੀਏ ਕਿ ਸੀਟਾਂ ਆਉਂਦੀਆਂ ਕਿੰਨੀਆਂ ਕਿੰਨੀਆਂ ਨੇ ਤੇ ਕਿੰਨੇ ਪਰਸੈਂਟ ਵੋਟ ਰਹੀ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵੋਟ ਪਰਸੈਂਟ ਸੀ ਉਹ 33% ਸੀ 2013 ਦੇ ਵਿੱਚ।
15 ਦੇ ਵਿੱਚ ਇਹ ਘਟ ਗਿਆ, 32.2 ਹੋ ਗਿਆ। 2000 ਜਦੋਂ ਫਿਰ ਚੋਣਾਂ ਹੋਈਆਂ 20 ਚ, ਤਾਂ ਇਹਨਾਂ ਦਾ ਹੋਰ ਘਟ ਗਿਆ, ਨਾ ਵੱਧ ਗਿਆ ਥੋੜ੍ਹਾ ਜਿਹਾ, 38.5 ਹੋ ਗਿਆ। 38.5 ਹੋਣ ਤੋਂ ਬਾਅਦ ਇਹ ਹੁਣ ਜਦੋਂ ਮੈਦਾਨ 'ਚ ਆਏ ਤਾਂ ਇਹਨਾਂ ਦਾ ਵੋਟ ਬੈਂਕ ਹੈ ਜਿਹੜਾ ਵੱਧ ਕੇ ਉਹ ਤਕਰੀਬਨ 46% ਤੇ ਹੋ ਗਿਆ, ਜਿਹੜਾ ਕਿ ਪਿਛਲੀਆਂ ਵੋਟਾਂ ਦੇ ਮੁਕਾਬਲੇ 7.16% ਜ਼ਿਆਦਾ ਹੈ। ਇਸੇ ਕਰਕੇ ਤਾਂ ਇਹ 48 ਸੀਟਾਂ ਜਿੱਤ ਗਏ, 2/3 ਬਹੁਮਤ ਹੋ ਗਿਆ। ਇਹਦੇ ਵਿੱਚ ਕਈ ਦਿੱਗਜ, ਜਿਵੇਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸਾਹਿਬ kejriwal, ਮਨੀਸ਼ ਸਿਸੋਦੀਆ, ਇਸੇ ਤਰ੍ਹਾਂ ਇਹਨਾਂ ਦੇ ਆਗੂ ਜਿਹੜੇ ਨੇ ਸਤਿੰਦਰ ਜੈਨ, ਸੌਰਵ ਭਾਰਦਵਾਜ ਤੇ ਇਹਨਾਂ ਦਾ ਇੱਕ ਹੋਰ ਆਗੂ ਦੁਰਗੇਸ਼ ਪਾਠਕ, ਇਹ ਸਭ ਲੁਟਕ ਗਏ। ਤੇ ਭਾਰਤੀ ਜਨਤਾ ਪਾਰਟੀ ਬਹੁਮਤ ਤੇ ਇਹਨਾਂ ਨੂੰ ਰਹਿ ਗਈਆਂ 22 ਸੀਟਾਂ। ਦੇਖੋ, ਤੇ ਜੇ ਕੋਈ ਵਧੀਆ ਨਤੀਜੇ ਚ ਆਇਆ ਉਹ ਹੈਗੀ ਆ ਕਾਂਗਰਸ। ਭਗਵੰਤ ਮਾਨ ਇੱਥੇ ਕਹਿੰਦਾ ਹੁੰਦਾ ਸੀ ਨਾ, 13 ਤੇ 0 ਪੰਜਾਬ ਬਣੂਗਾ ਹੀਰੋ, ਤੇ ਫਿਰ 0 ਰਹਿ ਗਈ ਕਾਂਗਰਸ ਕੋਲੇ ਤੀਜੀ ਵਾਰ ਦਿੱਲੀ ਦੇ ਵਿੱਚ। ਹੁਣ ਭਾਰਤੀ ਜਨਤਾ ਪਾਰਟੀ ਆਪਣਾ ਮੁੱਖ ਮੰਤਰੀ ਬਣਾਏਗੀ ਔਰ ਭਾਰਤੀ ਜਨਤਾ ਪਾਰਟੀ ਮੁੱਖ ਮੰਤਰੀ ਦਾ ਉਮੀਦਵਾਰ ਉਹਨਾਂ ਦਾ ਹੋਵੇਗਾ। ਅਗਲੇ 5 ਸਾਲ ਸਰਕਾਰ ਉਹਨਾਂ ਨੇ ਚਲਾਉਣੀ ਹੈ। ਜੀ।
ਜੀ ਬਿਲਕੁਲ ਜੀ। ਤੇ ਇੱਕ ਪਾਸੇ ਚੋਣਾਂ, ਦੂਜੇ ਪਾਸੇ ਅਗਲੀਆਂ ਸੰਭਾਵੀ ਚੋਣਾਂ ਵੀ ਦੇਖੀਆਂ ਜਾ ਰਹੀਆਂ ਨੇ, ਇੱਕ ਖਾਸ ਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਭਰਤੀ ਮੁਹਿੰਮ ਸ਼ੁਰੂ ਕਰਕੇ ਬੈਠਾ ਹੈ। ਇੱਕ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਤਾਂ ਇਸ ਕਮੇਟੀ ਦੀ ਪਲੇਠੀ Meeting ਪਟਿਆਲਾ ਦੇ ਬਹਾਦਰਗੜ੍ਹ ਵਿਖੇ ਹੁੰਦੀ ਹੈ ਤੇ ਉਹਦੇ ਵਿੱਚ ਕਈ ਵਿਚਾਰਾਂ ਕੀਤੀਆਂ ਜਾਂਦੀਆਂ ਨੇ। ਤੇ ਹੁਣ ਕਹਿੰਦੇ ਟੀਚਾ ਸਾਡਾ ਪਹਿਲਾਂ 25 ਲੱਖ ਦਾ ਸੀਗਾ ਤੇ ਹੁਣ ਅਸੀਂ 35 ਲੱਖ ਦੇ ਕਰੀਬ ਇਸ ਨੂੰ ਲੈ ਕੇ ਜਾਵਾਂਗੇ, ਯਾਨੀ ਕਿ ਨਵੇਂ ਅਕਾਲੀ ਦਲ ਦੀ ਜਿਹੜੀ ਇੱਕ ਤਰੀਕੇ ਦੇ ਨਾਲ ਗਠਨ ਹੋਣ ਦੀ ਗੱਲ ਹੈ ਜਾਂ ਉਹਦੇ ਵਿੱਚ ਨਵੀਂ ਭਰਤੀ ਮੁਹਿੰਮ ਆ, ਤਾਂ ਉਹ 35 ਲੱਖ ਤੱਕ ਜਾਣ ਦੀ ਸੰਭਾਵਨਾ ਬਣਾ ਲਈ ਹੈ ਅਕਾਲੀਆਂ ਨੇ।
25 ਲੱਖ ਤਾਂ ਕਰ ਲਈ ਨਾ,
ਹੂੰ
ਤੇ ਵੋਟ ਪੈਂਦੀ ਕਿੰਨੀ ਹੈ ਇਹਨਾਂ ਨੂੰ ਅਬ ਲੋਕ ਸਭਾ ਚੋਣਾਂ 'ਚ 18 ਲੱਖ।
ਹੂੰ ਹੂੰ
ਇਹਦਾ ਮਤਲਬ ਉਦੋਂ ਬਾਅਦ ਐਡੀ ਲਹਿਰ ਚੱਲ ਗਈ ਅਕਾਲੀ ਦਲ ਦੀ ਕਿ ਭਰਤੀ ਮੁਹਿੰਮ ਦੇ ਵਿੱਚ ਤਾਂ 25 ਲੱਖ ਕਰ ਚੁੱਕੇ ਨੇ, 35 ਲੱਖ ਦਾ ਟੀਚਾ। ਤੇ ਦੂਜੀ ਗੱਲ, ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਉਲੰਘਣਾ ਕਰਕੇ ਇਹ ਸਾਰਾ ਕੁਝ ਕੀਤਾ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਹਿਤਾ ਨਹੀਂ, 7 ਮੈਂਬਰੀ ਹੀ ਉਹਦੀ ਅਗਵਾਈ ਵਿੱਚ ਹੀ ਜਿਹੜੀ ਆ ਭਰਤੀ ਮੁਹਿੰਮ ਉਹ ਮੰਨੀ ਜਾਊਗੀ। ਔਰ ਜਿਹੜਾ ਕੁਝ ਭਰਤੀ ਮੁਹਿੰਮ ਦਾ ਕਰ ਰਹੇ ਨੇ ਉਹ ਸਭ ਦੇ ਸਾਹਮਣੇ ਹੈ, ਉਹਦੇ ਵਿਸਥਾਰ 'ਚ ਜਾਇਓ, ਤੁਹਾਨੂੰ ਪਤਾ ਲੱਗ ਜੂ ਭਰਤੀ ਮੁਹਿੰਮ ਦਾ ਅਸਰ ਕਿੰਨਾ ਕੁ ਹੈ। ਇੱਕ ਗੱਲ, ਹੁਣ ਇਹਨਾਂ ਨੇ 4 ਤਰੀਕ ਨੂੰ ਪਟਿਆਲੇ 'ਚ Meeting ਕੀਤੀ। ਖੁਦ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਉਹ ਵਿੱਚ ਹਾਜ਼ਰ ਸਨ ਤੇ ਅੱਗੇ ਇਹਨਾਂ ਨੇ ਕਹਿਤਾ ਕਿ 11 ਤਰੀਕ ਨੂੰ ਦੁਬਾਰਾ ਸੱਦਣੀ ਹੈ। ਇਨ ਬਿਟਵੀਨ ਜਥੇਦਾਰ ਸਾਹਿਬ ਦਾ ਇੱਕ ਬਹੁਤ ਸੰਵੇਦਨਸ਼ੀਲ ਤੇ ਬਹੁਤ ਚਿੰਤਾ ਵਾਲਾ ਬਿਆਨ ਆ ਗਿਆ। ਉਹ ਕਹਿੰਦੇ ਜੀ ਸਾਨੂੰ ਅਪਰਾਧਿਕ ਲੋਕਾਂ ਦੇ ਫੋਨ ਆ ਰਹੇ ਨੇ, ਅਸੀਂ ਆਪਣੇ ਆਪ ਨੂੰ ਬਹੁਤ ਮਤਲਬ ਇੱਕ ਕਿਸਮ ਦਾ ਘਿਰਿਆ ਹੋਇਆ ਮਹਿਸੂਸ ਕਰਦੇ ਹਾਂ। ਇਹਦੇ ਬਾਵਜੂਦ ਵੀ ਜਿੰਨਾ ਸਾਡਾ ਸਿਸਟਮ ਹੈ, ਜਿੰਨਾ ਕੁ ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ। ਕੌਣ ਕਰ ਰਿਹਾ ਫਿਰ ਇਹ ਫੋਨ ਜਾਂ ਕੌਣ ਕਰਵਾ ਰਿਹਾ ਹੈ? ਇਹ ਗੱਲ ਜਥੇਦਾਰ ਸਾਹਿਬ ਨੇ ਕਹਿਤੀ ਹੈ ਕਿ ਸਾਡਾ ਇਸ ਮਕਸਦ ਦੇ ਵਿੱਚ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਹੀ ਭਰਤੀ ਦੀ ਸਰਪ੍ਰਸਤੀ ਕਰੇਗੀ। ਇਹਦਾ ਮਤਲਬ ਹੁਣ ਜਿਹੜਾ ਇਹਨਾਂ ਦਾ ਵਰਕਿੰਗ ਕਮੇਟੀ ਦਾ ਜਾਂ ਜਿਹੜਾ ਇਹਨਾਂ ਦਾ ਐਕਟਿੰਗ ਪ੍ਰਧਾਨ ਹੈ ਬਲਵਿੰਦਰ ਸਿੰਘ ਭੂੰਦੜ, ਉਹਨੂੰ ਸੱਦ ਲਿਆ ਗਿਆ ਕਿ ਤੁਸੀਂ ਆਓ ਜੀ, ਆ ਕੇ ਜਵਾਬ ਦਿਓ। ਉਧਰਲੇ ਕਹਿੰਦੇ ਨੇ ਅਸੀਂ ਤਾਂ 20 ਫਰਵਰੀ ਨੂੰ ਭਰਤੀ ਬੰਦ ਹੀ ਕਰ ਦੇਣੀ ਹੈ, ਕਿਉਂਕਿ 35 ਲੱਖ ਹੋ ਜਾਣੀ ਹੈ ਸਾਡੀ ਤਾਂ। ਇਹ ਗਾਹਾਂ ਵਿਧਾਨ ਸਭਾ ਦੀ ਚੋਣਾਂ 'ਚ ਦੇਖਾਂਗੇ ਕਿ 35 ਲੱਖ ਜਿਹੜੀ ਭਰਤੀ ਹੋਈ ਹੈ ਤੇ ਵੋਟਾਂ 'ਚ ਕਿੰਨੀਆਂ ਆਈਆਂ ਨੇ
ਜੀ।
ਸੋ ਦੇਖਣ ਵਾਲੀ ਗੱਲ ਹੈ। ਲੇਕਿਨ ਭਰਤੀ ਮੁਹਿੰਮ ਨੂੰ ਲੈ ਕੇ ਅਕਾਲ ਤਖਤ ਤੇ ਜਿਹੜਾ ਇਹ ਬਾਦਲ ਦਲ ਹੈ, ਇਹਦੇ ਵਿੱਚ ਆਪਸ ਵਿੱਚ ਦੀ ਬਹੁਤ ਮਤਭੇਦ ਚੱਲ ਰਹੇ ਨੇ, ਜਿਹੜੇ ਕਿ ਭਵਿੱਖ ਦੇ ਵਿੱਚ ਸੋਲਵ ਹੁੰਦੇ ਆ, ਹੱਲ ਹੁੰਦੇ ਆ ਜਾਂ ਨਹੀਂ।
ਜੀ ਢਿੱਲੋਂ ਸਾਹਿਬ, ਅਮਰੀਕਾ ਤੋਂ ਭਾਰਤੀਆਂ ਨੂੰ Deport ਕੀਤਾ ਗਿਆ। ਖਬਰਾਂ ਇਹ ਸੀਗੀਆਂ ਕਿ 200 ਤੋਂ ਵੱਧ ਨੂੰ Deport ਕੀਤਾ ਜਾ ਰਿਹਾ ਹੈ, ਪਰ 104-5 ਦੇ ਕਰੀਬ ਹੀ ਲੋਕ ਨੇ ਜਿਹੜੇ ਉਹ Deport ਕੀਤੇ ਗਏ, ਜਿਹਦੇ ਵਿੱਚ 30 ਪੰਜਾਬ ਦੇ ਨੇ, 33 ਇਧਰੋਂ ਹਰਿਆਣੇ ਵਾਲੇ ਨੇ ਤੇ ਗੁਜਰਾਤ ਵਾਲੇ ਹੋ ਗਏ ਤੇ ਹੋਰਨਾਂ ਵੀ ਕਈ ਸੂਬਿਆਂ ਦੇ ਨਾਲ ਸੰਬੰਧਿਤ ਨੇ, ਚੰਡੀਗੜ੍ਹ ਦੇ ਵੀ ਨੇ।
ਹਰਿਆਣਾ, ਗੁਜਰਾਤ।
ਇਹਨਾਂ ਨੂੰ Deport ਕੀਤਾ। ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਇੱਕ ਜਹਾਜ਼ ਪਹੁੰਚਦਾ ਹੈ US air force ਦਾ, ਯਾਨੀ ਕਿ ਅਮਰੀਕਾ ਦੀ ਏਅਰ ਫੋਰਸ ਦਾ। ਪਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਹੱਥਕੜੀਆਂ ਲਗਾ ਕੇ, ਤਾਂ ਉਹ ਵੀ ਸਵਾਲ ਖੜੇ ਕਰਦਾ। ਕਹਿੰਦੇ ਕਈ ਥਾਵਾਂ ਦੇ ਉੱਤੇ ਤੇਲ ਵਗੈਰਾ ਵੀ ਬਦਲਿਆ ਗਿਆ, ਮੇਨਟੇਨੈਂਸ ਵੀ ਹੋਈ ਜਹਾਜ਼ ਦੀ, ਪਰ ਉਹਦੇ ਬਾਵਜੂਦ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ। ਇੱਕ ਤਰੀਕੇ ਨਾਲ ਉਹਨਾਂ ਨੂੰ ਬੰਧਕ ਬਣਾ ਕੇ ਹੀ ਇੱਥੋਂ ਤੱਕ ਲਿਆਂਦਾ ਗਿਆ। ਨੌਜਵਾਨ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਨੇ, ਜਿਹਦੇ ਵਿੱਚ ਕੁੜੀਆਂ ਵੀ ਨੇ, ਮੁੰਡੇ ਵੀ ਨੇ, ਬੱਚੇ ਵੀ ਨੇ, ਤੇ ਉਹ ਹੁਣ ਅੱਗੇ ਕੀ ਕਰਨਗੇ, ਇਹ ਸਭ ਜਿਹੜੀ ਹੈ ਚਰਚਾ ਛਿੜੀ ਹੋਈ ਹੈ। ਖਾਸ ਕਰ ਕਈਆਂ ਨੇ ਤਾਂ 40-40, 45 ਲੱਖ ਤੋਂ ਲੈ ਕੇ ਕਰੋੜਾਂ ਰੁਪਏ ਏਜੰਟਾਂ ਦੇ ਹਵਾਲੇ ਕਰ ਦਿੱਤੇ ਤੇ ਹੁਣ ਇਸ ਤੋਂ ਬਾਅਦ ਚ ਏਜੰਟਾਂ ਤੇ ਵੀ ਕਾਰਵਾਈਆਂ ਹੋ ਰਹੀਆਂ ਨੇ। ਦੋ ਤਿੰਨ ਏਜੰਟ ਕਰਨਾਲ ਦੇ ਨੇ ਜਿਨ੍ਹਾਂ ਦੇ ਉੱਤੇ ਕੇਸ ਹੋ ਗਿਆ। ਇੱਕ ਅੰਮ੍ਰਿਤਸਰ ਦਾ ਏਜੰਟ ਆ, ਉਹਦੇ ਉੱਤੇ ਵੀ ਕੇਸ ਦਰਜ ਹੋ ਗਿਆ, ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਤੇ Donkey ਲਵਾ ਕੇ ਅਮਰੀਕਾ ਭੇਜਣ ਦੀ ਕੋਸ਼ਿਸ਼ ਕੀਤੀ, ਜਿੱਥੇ ਉਹ ਜਾ ਕੇ ਡਿਟੇਨ ਹੋ ਗਏ। ਅਜੇ ਵੀ ਉੱਥੋਂ ਦੇ ਜਿਹੜੇ ਸੈਂਟਰ ਨੇ ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਡਿਟੇਨ ਕੀਤਾ ਗਿਆ ਜੀ।
ਦੇਖੋ, ਜਿਹੜਾ 104 ਵਿਅਕਤੀ ਆਏ ਨੇ, ਆਪਣੇ ਮੁਤਾਬਕ ਤਾਂ ਉਹ ਵਿਚਾਰੇ ਨੇ, ਅਮਰੀਕਾ ਦੀ ਨਜ਼ਰ ਦੇ ਵਿੱਚ ਉਹ ਕਥਿਤ ਰੂਪ ਦੇ ਵਿੱਚ ਦੋਸ਼ੀ ਨੇ, ਜਿਹਦੇ ਕਰਕੇ ਉਹਨਾਂ ਨੇ ਉਹ ਜਿਹਾ ਵਿਹਾਰ ਕੀਤਾ। ਪਰ ਫਿਰ ਵੀ ਚੰਗਾ ਹੁੰਦਾ ਜੇ ਦੋਵੇਂ ਮੁਲਕ ਆਪਸ ਵਿੱਚ ਦੀ ਗੱਲ ਕਰ ਲੈਂਦੇ। ਦਾਅਵਾ ਤਾਂ Modi ਸਾਹਿਬ ਬਹੁਤ ਵੱਡਾ ਕਰਦੇ ਆ ਕਿ ਇਹ Trump ਸਾਹਿਬ ਤਾਂ ਸਾਡੇ ਮਿੱਤਰ ਨੇ, ਉਹਨਾਂ ਨਾਲ ਆਹ ਕੁਛ ਨਾ ਵਾਪਰਦਾ, ਉਹਨਾਂ ਦੀਆਂ ਬੇੜੀਆਂ ਤੇ ਹੱਥ ਕਰੀਆਂ ਉਹਨਾਂ ਦੇ ਮੁਲਕ 'ਚ ਹੀ ਛੱਡ ਦਿੰਦੇ, ਤੁਸੀਂ ਆਪਣਾ ਕੋਈ ਚਾਰਟਰਡ ਜਹਾਜ਼ ਭੇਜ ਦਿੰਦੇ ਜਿਹੜਾ ਉਹਨਾਂ ਨੂੰ ਲੈ ਕੇ ਆ ਜਾਂਦਾ। ਹੁਣ ਇਹ ਆ ਗਏ, ਉਹ ਕਿਸੇ ਹਾਲਾਤ 'ਚ ਵੀ ਗਏ, ਮੈਂ ਉਹਨਾਂ 'ਚ ਨਹੀਂ ਜਾਂਦਾ, ਮੈਂ ਇਸ ਗੱਲ ਦੇ ਵਿੱਚ ਜਾ ਰਿਹਾ। ਇੱਕ ਤਾਂ ਹਾਲਾਤਾਂ ਨੇ ਉਹਨੂੰ ਜੋ ਮਰਜ਼ੀ ਸਮਝ ਲਓ, ਜਾਂ ਬਾਹਰ ਜਾਣ ਦੀ ਚਕਾਚੌਂਧ ਜਾਂ ਡਾਲਰਾਂ ਦਾ ਤੇ ਰੁਪਈਆਂ ਦਾ ਫਰਕ ਬਹੁਤ ਵੱਡਾ, ਹੁਣ ਵੀ ਘਟਦਾ ਜਾ ਰਿਹਾ ਹੈਗਾ। ਹੁਣ ਉਹ ਆਏ ਨੇ, ਉਹਨਾਂ ਨੂੰ ਮਾੜੇ ਮੋਟੇ ਥਾਪੜੇ ਦੀ ਲੋੜ ਹੈ, ਉਹਨਾਂ ਨੂੰ ਕ੍ਰਿਟਿਸਿਜ਼ਮ ਨਾ ਕਰੋ। ਜਿਹੜੀ ਕਾਰਵਾਈ ਹੋ ਰਹੀ ਹੈ ਕਰਨਾਲ ਚ ਹੋ ਗਈ, ਹਰਿਆਣੇ ਚ ਹੋ ਗਈ, ਪੰਜਾਬ ਚ ਹੋ ਗਈ, ਇਹ ਇੱਕ ਤੇ ਹੋਈ ਹੈ, ਇਹ ਇੱਕੋ ਹੀ ਏਜੰਟ ਹੈ ਜਿਹੜਾ ਅਮਰੀਕਾ ਦੇ ਵਿੱਚ ਇਹ ਬੰਦੇ ਭੇਜੇ, ਪਤਾ ਨਹੀਂ ਕਿੰਨੇ ਕੁ ਨੇ। ਇਹ ਬਹੁਤ ਵੱਡਾ ਮਾਮਲਾ ਹੈ, ਅਜੇ ਹੋਰਾਂ ਨੇ ਵੀ ਆਉਣਾ ਹੈ। 17-18 ਹਜ਼ਾਰ ਦੱਸਿਆ ਜਾ ਰਿਹਾ ਜਿਹੜਾ ਅਜੇ ਉੱਥੇ ਬਕਾਇਆ ਪਏ ਨੇ ਭਾਰਤੀ।
ਔਰ ਜਦੋਂ ਤੁਸੀਂ ਇਹਦੇ ਵਿਹਾਰ ਕੀਤਾ ਉਹਨਾਂ ਨੇ, ਇਹਦੇ ਵਿੱਚ ਮੇਰਾ ਖਿਆਲ ਅੰਤਰਰਾਸ਼ਟਰੀ ਪੱਧਰ ਤੇ ਮਨੁੱਖੀ ਅਧਿਕਾਰਾਂ ਦੀ ਵੀ ਤਾਂ ਗੱਲ ਵੀ ਹੈਗੀ ਹੈ। ਇੱਕ ਪਾਸੇ ਉਹ ਏਜੰਟਾਂ ਦੇ ਡੱਕੇ ਚੜ੍ਹ ਗਏ, Donkey ਲਵਾਤੀ, ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਦਾ ਪ੍ਰਵਾਸ ਕਰਾਤਾ ਉੱਥੇ ਮੈਕਸੀਕੋ ਬਾਰਡਰ ਤੋਂ ਜਾਂ ਕਿਤੋਂ ਹੋਰ, ਜੰਗਲਾਂ 'ਚ ਤੁਰੇ ਰਹੇ, ਕਈ ਤਾਂ ਜੰਗਲਾਂ 'ਚ ਹੀ ਸ਼ਹਾਦਤਾਂ ਦੇ ਗਏ, ਆਪਦਾ ਜਿੰਦ ਜਾਨ ਵਾਰ ਗਏ। ਸ਼ਹਾਦਤਾਂ ਨਹੀਂ ਮੈਂ ਕਹੂੰਗਾ, ਉਹ ਆਪਣੀਆਂ ਜਿੰਦਾਂ ਵਾਰ ਗਏ ਕਥਿਤ ਰੂਪ ਦੇ ਹਾਲਾਤਾਂ ਵਿੱਚ। ਜਿਹੜੇ ਵਾਪਸ ਆ ਗਏ ਉਹ ਕਿਸ ਤਰੀਕੇ ਨਾਲ ਆ ਰਹੇ ਨੇ ਸਭ ਦੇ ਸਾਹਮਣੇ ਆ। ਉਹ ਯਾਰ ਇੰਨੇ ਇੰਨੇ ਪੈਸੇ ਲਾ ਕੇ ਤੁਸੀਂ ਚੱਲੇ ਹੋ ਤੇ ਸਰਕਾਰਾਂ ਫੋੜੇ ਤੇ ਲਾਉਣੀਆਂ। ਇੱਕ ਪਾਸੇ ਤੁਸੀਂ ਕਹਿੰਦੇ ਹੋ ਇਸਦਾ ਰੁਜ਼ਗਾਰ ਹੀ ਬਹੁਤ ਦੇਤਾ, ਉਹਨਾਂ ਨੂੰ ਇਸ ਗੱਲ ਤੱਕ ਕਿਉਂ ਨਹੀਂ ਪ੍ਰੇਰਿਆ ਗਿਆ ਹੁਣ ਤੱਕ, ਜਿਵੇਂ ਕਿ ਤੁਸੀਂ ਯਾਰ ਜਾਓ ਨਾ, ਇੱਥੇ ਰਹੋ। ਆ ਜਿਹੜੀ ਗੱਲ ਸਾਨੂੰ ਪਹਿਲੇ ਪ੍ਰੋਗਰਾਮ ਦੇ ਵਿੱਚ ਭਿੰਡਰ ਸਾਹਿਬ ਨੇ ਕਹੀ ਕਿ 16 ਸਾਲ ਦਾ ਜਵਾਕ ਹੈ, ਮੈਟ੍ਰਿਕ ਕੀਤੀ ਹੈ, ਤੋਰਤਾ ਜੀ ਬਾਹਰ, ਆਪਾਂ ਤਾਂ ਇਕੱਲਾ ਹੀ ਜਵਾਕ ਹੈ, ਚਲੋ ਸਾਡੀ ਜ਼ਿੰਮੇਵਾਰੀ ਤੋਂ ਮੁਕਤ ਹੋ ਗਿਆ, ਹੁਣ ਉਹ ਅਮਰੀਕਾ ਦੇ ਵਿੱਚ ਚਲਿਆ ਗਿਆ। ਇਕੱਲਾ ਇੱਕ ਕੋਈ ਸਿਸਟਮ ਦੋਸ਼ੀ ਨਹੀਂ ਇਹਦੇ ਵਿੱਚ, ਸਰਕਾਰਾਂ ਤੋਂ ਲੈ ਕੇ ਅਸੀਂ ਆਪ ਇਹ ਸਾਰੇ ਦੇ ਸਾਰੇ ਦੋਸ਼ੀ ਐ। ਕੰਮ ਅਸੀਂ ਕਰਨਾ ਛੱਡਤਾ ਤੇ ਜਿਹੜੇ ਲੋਕ ਇੱਥੇ ਕੰਮ ਕਰਦੇ ਨੇ ਉਹਨਾਂ ਲੋਕਾਂ ਦਾ ਵੀ ਕਦੇ ਤੁਸੀਂ ਹਾਲਾਤ ਦੇਖੋ ਕਿ ਉਹ ਕਿੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਕਈਆਂ ਕੋਲ ਤਾਂ ਜ਼ਮੀਨਾਂ ਹੀ 2-2 ਕਿੱਲੇ ਆ ਮਲੇਰਕੋਟਲੇ, ਲੇਕਿਨ ਉਹ ਸਬਜ਼ੀ ਦਾ ਕੰਮ ਕਰਦੇ ਆ। ਅੱਜ ਦਾ ਜ਼ਮਾਨਾ ਅਕਲ ਨਾਲ ਵਾਹ ਰੱਜ ਕੇ ਖਾ। ਪਹਿਲਾਂ ਹੁੰਦਾ ਸੀ ਦੱਬ ਕੇ ਵਾਹ ਰੱਜ ਕੇ ਖਾ, ਅੱਜ ਕੱਲ੍ਹ ਅਕਲ ਨਾਲ ਵਾਹ ਰੱਜ ਕੇ ਖਾ। ਇਸ ਪਾਸੇ ਵੱਲ ਜਿਹੜਾ ਇਹ ਸਿਸਟਮ ਜਾ ਗਿਆ, ਇਹਦੇ ਤੇ ਸਾਨੂੰ ਹੁਣ ਸੋਚਣਾ ਪਵੇਗਾ ਲੋਕਾਂ ਨੂੰ ਵੀ। ਸਾਡੇ ਇੱਕ ਨਾ ਅਜੀਬ ਜਿਹੇ ਜਾਨਵਰ ਦਾ ਨਾਂ ਆ ਕਿ ਫਲਾਨੀ ਚਾਲ ਹੈ, ਤਾਂ ਜਿਹੜਾ ਜੀ ਕਰਦਾ ਦਬਾ ਦਬ ਜ਼ਮੀਨਾਂ ਵੇਚ ਵੇਚ ਕੇ, ਗਹਿਣੇ ਧਰ ਕੇ ਜਾਂ ਵਿਆਜ ਤੇ ਕਰਜ਼ੇ ਲੈ ਲੈ ਕੇ ਕਿਹਾ ਜਾਊਗਾ ਜੀ ਮੁੰਡਾ, ਬਸ 2 ਸਾਲਾਂ ਦੇ ਵਿੱਚ ਤਾਂ ਆਪਾਂ ਕਰਜ਼ਾ ਕੁਰਜ਼ਾ ਖਤਮ ਹੀ ਹੋ ਜਾਣਾ, ਫੇਰ ਤਾਂ ਡਾਲਰਾਂ ਦੇ ਨਾਲ ਆਪਾਂ ਇੱਥੇ ਮੌਜਾਂ ਕਰਿਆ ਕਰਾਂਗੇ।
ਹੂੰ
ਦੋਸਤੋ, ਮੌਜਾਂ ਜੋ ਚੁੱਕ ਸੱਜੂ ਕੇ ਚਵਾਰੇ, ਉਹਨਾਂ ਬਲਖ ਨਾ ਬਖਾਰੇ। ਜੀ
ਜੀ। ਆਮਦਨ ਕਰ ਨੂੰ ਲੈ ਕੇ ਇੱਕ ਬਿੱਲ ਲਿਆਂਦਾ ਜਾ ਰਿਹਾ ਹੈ, ਕਹਿੰਦੇ ਜੀ ਅਗਲੇ ਹਫਤੇ ਉਹ ਬਿੱਲ ਪੇਸ਼ ਹੋ ਜਾਏਗਾ। ਹਾਲਾਂਕਿ ਬਜਟ ਦੇ ਵਿੱਚ ਕਾਫੀ ਰਿਬੇਟਸ ਵਗੈਰਾ ਦਿੱਤੀਆਂ ਗਈਆਂ ਨੇ, ਨਵੀਆਂ ਟੈਕਸ ਸਲੈਬਾਂ ਵੀ ਬਣਾਈਆਂ ਗਈਆਂ ਨੇ, 12 ਲੱਖ ਤੱਕ ਕਹਿੰਦੇ ਕੋਈ ਟੈਕਸ ਹੀ ਨਹੀਂ ਪੈਣਾ। ਤਾਂ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਜਿਹੜੇ ਲੋਕ ਮਤਲਬ ਰਾਸ਼ਨ ਵਗੈਰਾ ਲੈਂਦੇ ਨੇ, ਜਿਨ੍ਹਾਂ ਨੂੰ ਮੁਫਤ ਦੀਆਂ ਸਹੂਲਤਾਂ ਮਿਲੀਆਂ ਹੋਈਆਂ ਨੇ, ਜੇਕਰ ਉਹ ਇਨਕਮ ਟੈਕਸ ਭਰਦੇ ਨੇ ਤਾਂ ਉਹ ਸਹੂਲਤਾਂ ਫਿਰ ਹੁਣ ਨਹੀਂ ਮਿਲਣਗੀਆਂ।
ਤਰਵਿੰਦਰ ਜੀ, ਇੱਕ ਗਰੀਬੀ ਦਾਇਰੇ ਤੋਂ ਹੇਠਾਂ ਰਹਿਣ ਦਾ ਸਿਸਟਮ ਬਣਾਇਆ ਗਿਆ।
ਹੂੰ
ਜਿਹੜਾ ਬੰਦਾ ਆਮਦਨ ਕਰ ਭਰਦਾ ਜੇ ਹੁਣ ਤਾਂ ਇਹ 12 ਲੱਖ ਕਰਤਾ ਨਾ ਇਹਨਾਂ ਨੇ, ਐਦੂੰ ਪਹਿਲਾਂ ਵੀ 5 ਲੱਖ ਤੱਕ ਸੀ ਜਾਂ ਛੋਟਾ ਛੋਟਾ ਪਾ ਕੇ ਉਹ 6-7 ਲੱਖ ਬਣ ਜਾਂਦਾ ਹੈ। ਇਹਨਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਉਹ ਸਿਸਟਮ ਹੈ ਜਿਹੜਾ ਬਹੁਤ ਉਹਦਾ ਲੋਕਾਂ ਨੂੰ ਸਹੂਲਤ ਦਿੱਤੀ ਗਈ ਹੈ, ਪਰ ਜਿਹੜੇ ਲੋਕ ਰਾਸ਼ਨ ਲੈਂਦੇ ਨੇ ਉਹ ਹੈਗੀ ਹੈ ਪ੍ਰਧਾਨ ਮੰਤਰੀ ਜਨ ਇਹ ਅੰਨ ਧਨ ਯੋਜਨਾ, ਉਹਦੇ ਤਹਿਤ ਉਹਨਾਂ ਨੂੰ ਹੁਣ ਨਹੀਂ ਮਿਲੇਗਾ। ਇਹ ਤਾਂ ਮੇਰੇ ਖਿਆਲ ਹੁਣ ਜਦੋਂ ਸ਼ੁਰੂ ਹੋਊਗਾ ਫਿਰ ਪਤਾ ਲੱਗੂਗਾ ਕਿ ਕਿੰਨੇ ਪਰਸੈਂਟ ਉਹ ਰਾਸ਼ਨ ਕਾਰਡ ਹੈ ਜਿਹੜੇ ਉਹ ਕੱਟ ਦਿੱਤੇ ਗਏ ਨੇ। ਅਫਸੋਸ ਉਸ ਵੇਲੇ ਵੀ ਹੁੰਦਾ ਧਰਮਿੰਦਰ, ਜਦੋਂ ਇਹੋ ਜਿਹੀਆਂ ਸਹੂਲਤਾਂ ਨੂੰ ਸਰਦੇ ਪੁੱਜਦੇ ਘਰ ਵਾਲੇ ਲੋਕ ਹੈ ਜਿਹੜੇ ਉਹ ਵੀ ਲਾਈਨਾਂ 'ਚ ਖੜ੍ਹੇ ਹੈ। ਅਸੀਂ ਕਰੋਨਾ ਮਹਾਮਾਰੀ ਵਿੱਚ ਦੇਖਿਆ ਕਿ ਲੋਕ ਕਾਰਾਂ 'ਤੇ ਜਾ ਜਾ ਕੇ, ਕਾਰ ਵੀ ਉਹ ਨਹੀਂ ਕਿ ਮਰੂਤੀ 800 ਹੈ, ਉਹ ਵੀ ਵੱਡੀਆਂ ਕਾਰਾਂ BMW, ਉਹਦੇ ਵਿੱਚ ਜਿਹੜਾ ਲੈਣ ਜਾਵੇ ਤੇ ਫਿਰ ਫੜ ਕੇ ਉਹਨੂੰ ਬਹਾਇਆ ਨਹੀਂ ਗਿਆ ਉੱਥੇ, ਉਹਦੇ 'ਤੇ ਪਰਚਾ ਦਰਜ ਹੋਣਾ ਚਾਹੀਦਾ ਕਿ ਦੂਜਿਆਂ ਦਾ ਹੱਕ ਤੁਸੀਂ ਲੋਕ ਕਿਵੇਂ ਖਾ ਰਹੇ ਹੋ। ਸੋ ਹੁਣ ਵੀ ਅਜੇ ਹੋਰ ਝਾਰਨਾ ਬਰੀਕ ਨਾਲ ਫੇਰਨਾ ਚਾਹੀਦਾ ਤਾਂ ਕਿ ਇਹ ਪਤਾ ਲੱਗ ਸਕੇ ਕਿ ਇਹਨਾਂ ਨੇ ਕਿਵੇਂ ਗਰੀਬ ਲੋਕਾਂ ਦਾ ਜਿਹੜਾ ਇਹ ਰਾਸ਼ਨ ਹੈ ਉਹ ਹੜੱਪਣ ਦਾ ਯਤਨ ਕਰਦੇ ਆ। ਜੀ
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਖਬਰ ਅਗਲੀ ਹੈ, ਤਰਸੇਮ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲ ਕੇ ਆਇਆ। ਮਾਮਲਾ ਉਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਵੋਟਰ ਸੂਚੀਆਂ ਦੇ ਵਿੱਚ ਸੁਧਾਈ ਤੇ ਜੋ ਵੋਟਾਂ ਜਿਸ ਤਰ੍ਹਾਂ ਬਣ ਰਹੀਆਂ ਨੇ, ਇਲਜ਼ਾਮ ਲੱਗ ਰਹੇ ਨੇ, ਉਹਨਾਂ ਬਾਰੇ ਪਤਾ ਲੱਗੇ।
ਹਾਂ, ਜਿਹੜੇ ਸਾਡੇ ਗੁਰਦੁਆਰਾ ਕਮਿਸ਼ਨ ਦੇ ਮੁਖੀ ਨੇ, ਚੇਅਰਮੈਨ ਨੇ, ਉਹ ਰਿਟਾਇਰਡ ਮੁੱਖ ਜੱਜ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਸ਼੍ਰੀ SS ਸਾਰੋਂ ਨੇ, ਸੁਰਿੰਦਰ ਸਿੰਘ ਸਾਰੋਂ, ਉਹਨਾਂ ਦੇ ਕੋਲ ਗਏ ਨੇ। ਉਹਨਾਂ ਨੇ ਵੀ ਡਿਸਕਸ ਕੀਤਾ ਕਿਉਂਕਿ ਹੁਣ ਤਾਂ ਵੋਟਾਂ ਬਣਾਉਣ ਦਾ ਕੰਮ ਤਾਂ ਖਤਮ ਹੋ ਗਿਆ, 10 ਮਾਰਚ ਤੱਕ ਸਿਰਫ ਉਹਦੇ ਵਿੱਚ ਜੋ ਵੀ ਤਰੁੱਟੀਆਂ ਨੇ ਉਹ ਦਿੱਤੀਆਂ ਜਾ ਸਕਦੀਆਂ ਨੇ, ਇਤਰਾਜ਼ ਦਿੱਤੇ ਜਾ ਸਕਦੇ ਆ। ਤੇ ਕਹਿੰਦੇ ਆ ਕਿ 16 ਮਾਰਚ ਨੂੰ ਪਹਿਲੀ ਸੂਚੀ ਹੈ ਜਿਹੜੀ ਉਹ ਪ੍ਰਕਾਸ਼ਿਤ ਹੋ ਕੇ ਆ ਜਾਵੇਗੀ। ਉਹ ਮਿਲ ਕੇ ਆਏ ਨੇ, ਆਪਣੀ ਗੱਲਬਾਤ ਹੈ, ਕਿਉਂਕਿ ਜਿਹੜੇ ਭਾਈ ਤਰਸੇਮ ਸਿੰਘ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਵੀ ਭਰਤੀ ਮੁਹਿੰਮ ਚੱਲ ਰਹੀ ਹੈ। ਉਹ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਉਹਦੇ ਲਈ ਵੀ ਭਰਤੀ ਕਰ ਰਹੇ ਨੇ, ਉਹਨਾਂ ਨੂੰ ਵੀ ਬਹੁਤ ਚੰਗਾ ਹੁਲਾਰਾ ਮਿਲਦਾ ਪਿਆ ਏ। ਇਹ ਤਾਂ ਅੱਗੇ ਜਾ ਕੇ ਹੁਣ ਦੇਖਾਂਗੇ ਇਹਦਾ ਨਤੀਜਾ ਕੀ ਸਾਹਮਣੇ ਆਉਂਦਾ। ਉਹ ਵੀ ਸਰਗਰਮੀ ਦੇ ਨਾਲ ਸ਼੍ਰੋਮਣੀ ਕਮੇਟੀ ਦੀਆਂ ਤੇ ਆ ਦੂਜੀਆਂ ਜਿਹੜੀਆਂ ਅਕਾਲੀ ਦਲ ਦੀਆਂ ਭਰਤੀਆਂ ਨੇ, ਇਹਨੂੰ ਵੀ ਬਹੁਤ ਸੰਜਮ ਦੇ ਨਾਲ ਤੇ ਬਹੁਤ ਆਪਾਂ ਕਹਿੰਦੇ ਹਾਂ ਕਿ ਅਗਰੈਸਿਵ ਹੋ ਕੇ ਇਸ ਪਾਸੇ ਵੱਲ ਭਰਤੀਆਂ ਕਰਵਾਈਆਂ ਜਾ ਰਹੀਆਂ ਨੇ।
ਹੂੰ
ਜੀ,
ਜੀ ਅਟਲ ਸਾਹਿਬ, ਬਜਟ ਦੇ ਵਿੱਚ ਕਿਸਾਨਾਂ ਨੂੰ ਬੜੀਆਂ ਉਮੀਦਾਂ ਸੀਗੀਆਂ ਕਿ ਸਾਡੇ ਲਈ ਕਾਫੀ ਕੁਝ ਹੋਏਗਾ, ਪਰ ਜਿਹੜੀ ਕਿਸਾਨ ਕ੍ਰੈਡਿਟ ਕਾਰਡ ਦੀ ਲਿਮਟ ਆ ਉਹ ਵਧਾ ਦਿੱਤੀ ਗਈ। ਇਸ ਤੋਂ ਇਲਾਵਾ ਇੱਕ ਪ੍ਰਧਾਨ ਮੰਤਰੀ ਧਨ ਧਾਨਿਆ ਯੋਜਨਾ ਦੇ ਤਹਿਤ ਕਈ ਪਿੰਡਾਂ ਨੂੰ, ਕਈ ਕਿਸਾਨਾਂ ਨੂੰ ਡਿਵੈਲਪ ਕਰਨ ਦੀ ਗੱਲ ਕੀਤੀ ਗਈ ਤੇ ਦੂਜੇ ਪਾਸੇ ਬਿਹਾਰ ਦੇ ਕਿਸਾਨਾਂ ਨੂੰ ਖੁਸ਼ ਕੀਤਾ ਗਿਆ ਕਿਉਂਕਿ ਉੱਥੇ ਮਖਾਣੇ ਦੀ ਖੇਤੀ ਹੁੰਦੀ ਹੈ, ਮਖਾਣਾ ਬੋਰਡ ਬਣਾਉਣ ਦੀ ਗੱਲ ਹੋ ਗਈ। ਪਰ ਪੰਜਾਬ ਦੇ ਕਿਸਾਨ ਕਹਿੰਦੇ ਨੇ ਕਿ ਬਜਟ ਦੇ ਵਿੱਚ ਸਾਡੇ ਲਈ ਕੁਝ ਨਹੀਂ ਸੀ। ਹਰਿਆਣੇ ਦੇ ਕਿਸਾਨ ਕਹਿੰਦੇ ਨੇ ਕਿ ਕੁਝ ਖਾਸ ਨਹੀਂ ਸੀ, ਕਿਸਾਨਾਂ ਨੂੰ ਕੋਈ ਵੀ ਰਾਹਤ ਇਸ ਬਜਟ ਦੇ ਵਿੱਚ ਨਹੀਂ ਮਿਲੀ।
ਪਹਿਲੀ ਗੱਲ ਤਾਂ ਕਿਸਾਨਾਂ ਦਾ ਜਿਹੜਾ ਬਜਟ ਆ ਉਹ ਸਿਰਫ ਤੇ ਸਿਰਫ 3.33% ਹੈ, ਕੀ ਨਿਕਲੂ ਚੋਂ? ਔਰ ਸਿਰਫ ਲਿਫਾਫੇਬਾਜ਼ੀਆਂ ਦੱਸੀਆਂ ਗਈਆਂ, ਕਿਸਾਨਾਂ ਦੀ ਸੰਤੁਸ਼ਟੀ ਨਹੀਂ। ਕਿਸਾਨ ਕਹਿੰਦੇ ਕੁਝ ਹੋਵੇ ਤਾਂ ਸਹੀ। ਸਰਕਾਰਾਂ ਸਿਰਫ ਤੇ ਸਿਰਫ ਫੋਕੇ ਫੈਂਟਰ ਮਾਰਦੀਆਂ ਨੇ, ਇਸ ਤੋਂ ਸਿਵਾਏ ਪ੍ਰੈਕਟੀਕਲ ਤੌਰ ਤੇ ਜ਼ਮੀਨੀ ਹਕੀਕਤਾਂ ਦੇ ਵਿੱਚ ਜਾ ਕੇ ਕੁਝ ਨਹੀਂ ਕਰਦੀਆਂ, ਜਿਹੜੀਆਂ ਤੋਂ ਬਚਣਾ ਚਾਹੀਦਾ। ਸੋ ਕਿਸਾਨਾਂ ਨੇ ਇੱਕ ਤਰੀਕੇ ਦੇ ਨਾਲ ਜਿਹੜਾ ਇਹ ਬਜਟ ਪੇਸ਼ ਹੋਇਆ, ਬੀਬੀ ਸੀਤਾਰਮਨ ਨੇ ਪੇਸ਼ ਕੀਤਾ, ਉਹਦੇ ਵਿੱਚ ਉਹ ਕਹਿੰਦੇ ਵੀ 50% ਆਬਾਦੀ ਹੈ ਜਿਹੜੀ ਉਹ ਕਿਸਾਨਾਂ ਦੀ ਹੈ ਤੇ ਕਿਸਾਨਾਂ ਨੂੰ ਤੁਸੀਂ ਦੇ ਰਹੇ ਹੋ, ਆਹ ਤੁਹਾਡੇ ਸਾਹਮਣੇ ਹੈ। ਇਹਦੇ ਤੋਂ ਬਚਣ ਦੀ ਲੋੜ ਹੈ। ਕਿਸਾਨਾਂ ਦੇ ਜੇ ਵਾਕਈ ਅੱਥਰੂ ਪੂੰਝਣੇ ਹੈ ਤੇ ਫਿਰ ਉਹਨਾਂ ਨੂੰ ਕੁਝ ਨਾ ਕੁਝ ਗੱਫਾ ਦੇਣਾ ਹੀ ਪਵੇਗਾ। ਜੀ
ਜੀ, ਭਾਜਪਾ ਦੇ ਆਗੂ ਨੂੰ ਕਹਿੰਦੇ ਧਮਕੀ ਮਿਲੀ ਹੈ ਜੀ ਤੇ ਉਹਦੇ ਤੋਂ ਫਿਰੌਤੀ ਵਗੈਰਾ ਮੰਗੀ ਗਈ ਹੈ।
ਹਾਂ, ਇਹ ਮਿਸਟਰ ਫੌਜੀ ਨੇ, ਇਹਨਾਂ ਦਾ ਇਲਾਕਾ ਧਰਮਿੰਦਰ ਹੈਗਾ ਮਮਦੋਟ।
ਹੂੰ
5 ਕਰੋੜ ਦੀ ਇਹਨਾਂ ਨੂੰ ਉਹਦੇ ਸੰਬੰਧ ਦੇ ਵਿੱਚ ਕਾਲ ਆਈ ਹੈ ਕਿ ਜਾਂ ਤਾਂ ਇੰਨੇ ਪੈਸੇ ਦੇ ਦਿਓ। ਇਹ ਜਿਹੜਾ ਅਨੁਸੂਚਿਤ ਜਾਤੀ ਵਿੰਗ ਹੈ ਨਾ ਭਾਜਪਾ ਦਾ, ਉਹਦੇ ਸਰਗਰਮ ਮੈਂਬਰ ਨੇ। ਸੋ ਇਹਨਾਂ ਨੂੰ ਜਿਹੜੀ ਇਹ ਧਮਕੀ ਦਾ ਆਉਣਾ ਹੈ ਆਪਣੇ ਆਪ ਦੇ ਵਿੱਚ ਬਹੁਤ ਖਤਰਨਾਕ ਹੈ। ਉਹਨਾਂ ਨੇ ਸ਼ਿਕਾਇਤ ਦਰਜ ਕਰਾਤੀ ਹੈ, ਸ਼ਿਕਾਇਤ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਪੁਲਿਸ ਇਹਦਾ ਕੋਈ ਦੋਸ਼ੀ ਲੱਭਦੀ ਵੀ ਹੈ ਜਾਂ ਠੰਡੇ ਬਸਤੇ ਦੇ ਵਿੱਚ ਹੀ ਪਾ ਕੇ ਸੁੱਟ ਦਿੱਤਾ ਜਾਂਦਾ ਹੈ।
ਹੂੰ ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਸਮਾਂ ਕਾਫੀ ਘੱਟ ਹੈ, ਇੱਕ ਅੱਧੀ ਖਬਰ ਦੇ ਉੱਤੇ ਜ਼ਰੂਰ ਚਰਚਾ ਕਰਾਂਗੇ। ਇੱਕ ਤਾਂ ਹੈ ਕਿ ਕੁੰਭ ਮੇਲਾ ਚੱਲ ਰਿਹਾ ਹੈ, ਇੱਕ ਪਾਸੇ ਕੁੰਭ ਮੇਲੇ ਦੇ ਵਿੱਚ ਜੋ ਭਗਦੜ ਮਚੀ ਉਹਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਨੇ ਕਿ ਜ਼ਖਮੀਆਂ ਦਾ, ਮੌਤਾਂ ਦਾ ਅੰਕੜਾ ਸਹੀ ਨਹੀਂ ਦੱਸਿਆ ਜਾ ਰਿਹਾ, ਉਹ ਦੱਸਿਆ ਜਾਵੇ। ਦੂਜਾ, ਸੰਸਦ ਦੇ ਵਿੱਚ ਇਹਦੇ ਉੱਤੇ ਚਰਚਾ ਹੋਵੇ ਤੇ ਤੀਸਰਾ, ਵੱਖ-ਵੱਖ ਆਗੂਆਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੇ ਤੇ ਕਈਆਂ ਨੇ ਸੰਗਮ ਦੇ ਉੱਤੇ ਜਾ ਕੇ ਡੁਬਕੀ ਲਗਾਈ ਹੈ ਜੀ।
ਉਹ ਸਾਰਿਆਂ ਨੇ ਲਾ ਲਈ ਜੀ, ਕੀ ਇਹਨਾਂ ਨੇ ਲਾਉਣੀ ਹੈ। ਕਹਿੰਦੇ ਆ ਕਿ ਪ੍ਰਧਾਨ ਮੰਤਰੀ ਸਾਹਿਬ ਜਾਏ, ਅਮਿਤ ਸ਼ਾਹ ਜਾਏ ਤੇ ਹੋਰ ਆਗੂ ਜਾਏ ਤੇ ਰਾਹੁਲ ਗਾਂਧੀ ਵਗੈਰਾ ਉਹ ਕੱਲ੍ਹ ਜਾ ਰਹੇ ਨੇ।
ਇੱਕ ਤਾਂ ਇਹ ਹੈ, ਦੂਜਾ ਚੀਜ਼ ਹੈ ਜਿਹੜਾ ਉੱਥੇ ਭਗਦੜ ਮੱਚੀ ਹੈ, ਉਹਦੇ ਸੰਬੰਧ ਦੇ ਵਿੱਚ ਉਹ ਕਹਿੰਦੇ ਆ ਕਿ ਸਹੀ ਅੰਕੜਾ ਲਾਪਤਾ ਦਾ, ਅੱਗੇ ਫਿਰ ਉਹਨਾਂ ਲਾਪਤਿਆਂ ਚੋਂ ਕਿੰਨੇ ਜੀਵਤ ਆ ਜਾਂ ਨਹੀਂ, ਇਹ ਬਕਾਇਦਾ ਤੌਰ ਦੇ ਉੱਤੇ ਰੱਖਿਆ ਜਾਵੇ। ਇਹ ਤੇ ਬਹਿਸ ਵੀ ਹੋਈ ਸੀ। ਬਹਿਸ ਦੇ ਦੌਰਾਨ ਸੰਸਦ ਚੱਲ ਨਹੀਂ ਪਾਇਆ, 2 ਜਾਂ 3 ਵਾਰ ਸੰਸਦ ਨੂੰ ਉਠਾਉਣਾ ਪਿਆ। ਲੇਕਿਨ ਅਜੇ ਵੀ ਜਦੋਂ ਹੁਣ ਸੈਸ਼ਨ ਦੁਬਾਰਾ ਸ਼ੁਰੂ ਹੋਵੇਗਾ, ਵਿਰੋਧੀ ਧਿਰ ਦੇ ਆਗੂਆਂ ਦੀ ਇਹ ਮੰਗ ਜ਼ੋਰਦਾਰ ਤਰੀਕੇ ਨਾਲ ਚੱਲ ਰਹੀ ਹੈ, ਜਿਹੜੀ ਸਰਕਾਰ ਨੂੰ ਚੁੱਭਦੀ ਹੈ। ਸਰਕਾਰ ਉਹ ਤੋਂ ਭੱਜਣ ਦਾ ਯਤਨ ਕਰ ਰਹੀ ਹੈ, ਪਰ ਅਸਲੀਅਤ ਇਹਦੇ 'ਚ ਕਿੰਨੇ ਲਾਪਤਾ ਨੇ ਜਾਂ ਕਿੰਨੇ ਇਸ ਦੁਨੀਆ ਤੇ ਨਹੀਂ ਰਹੇ, ਉਹਦਾ ਸਹੀ ਅੰਕੜਾ ਦੇਸ਼ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।